ਸ਼੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚੌਥਾ ਵਿਰਸਾ ਸੰਭਾਲ ਨੈਸ਼ਨਲ gatka ਮੁਕਾਬਲਾ ਕਰਵਾਇਆ ਗਿਆ, ਜਿਸ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਆਪਣੇ ਜੌਹਰ ਦਿਖਾਏ ਨੇ। ਫਾਰਮਰ ਡਾਇਰੈਕਟਰ gatka, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਮਿਤੋਜ gatka ਸਪੋਰਟਸ ਕਲੱਬ ਦੇ ਵੱਲੋਂ ਜਥੇਦਾਰ ਜਸਬੀਰ ਸਿੰਘ ਦੀ ਅਗਵਾਈ ਹੇਠ ਤੇ ਗੁਰਦੁਆਰਾ ਸਾਹਿਬ ਦੀ ਸੁਸਾਇਟੀ ਦੇ ਵੱਡੇ ਸੇਵਾਦਾਰਾਂ ਨੇ ਰਲ ਕੇ ਵਿਰਸਾ ਸੰਭਾਲ gatka ਮੁਕਾਬਲਾ ਕਰਵਾਇਆ ਹੈ, ਜੋ ਹਰ ਸਾਲ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਲਗਭਗ 14 ਟੀਮਾਂ ਨੇ ਭਾਗ ਲਿਆ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣ ਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਬੁਰੀਆਂ ਆਦਤਾਂ ਤੋਂ ਦੂਰ ਰੱਖਿਆ ਜਾਵੇ। ਬੱਚਿਆਂ ਦੇ ਵਿੱਚੋਂ ਬੁਰੀਆਂ ਆਦਤਾਂ, ਨਸ਼ੇ ਜਾਂ ਹੋਰ ਇਹੋ ਜਿਹੀਆਂ ਜਿੰਨੀਆਂ ਵੀ ਅਲਾਮਤਾਂ ਅੱਜ ਪੈਦਾ ਹੋ ਰਹੀਆਂ ਨੇ, ਉਸ ਨੂੰ ਖਤਮ ਕੀਤਾ ਜਾਵੇ। ਸਭ ਤੋਂ ਵੱਡਾ ਨਸ਼ਾ ਮੋਬਾਇਲ ਦਾ ਬੱਚਿਆਂ ਨੂੰ ਲੱਗ ਗਿਆ ਹੈ ਤੇ ਇਹਨਾਂ ਤੋਂ ਹਟ ਕੇ ਬੱਚੇ ਪ੍ਰੈਕਟੀਕਲ ਵਾਲੇ ਪਾਸੇ ਪੈਣ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖਣ। ਔਰ ਨਾਲ ਹੀ ਕਮੇਟੀ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਧਰਮ ਦੇ ਨਾਲੋਂ ਟੁੱਟਦੀ ਜਾਂਦੀ ਹੈ, ਉਸ ਨੂੰ ਇਹੋ ਜਿਹੇ ਗੁਰਮਤਿ ਪ੍ਰੋਗਰਾਮ ਕਰਵਾ ਕੇ ਧਰਮ ਦੇ ਨਾਲ ਤੇ ਗੁਰੂ ਦੇ ਨਾਲ ਜੋੜਿਆ ਜਾ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Doctor Manmohan Singh Bhagowalia, former director gatka, Shiromani Gurdwara Prabandhak Committee. ਅੱਜ ਇੱਥੇ ਅਮਿਤੋਜ gatka ਸਪੋਰਟਸ ਕਲੱਬ ਵੱਲੋਂ ਜਥੇਦਾਰ ਜਸਬੀਰ ਸਿੰਘ ਦੀ ਅਗਵਾਈ ਥੱਲੇ ਤੇ ਸਾਡੀ ਇੱਥੇ ਜਿਹੜੀ ਸੁਸਾਇਟੀ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ, ਜਿਹੜੇ ਬਹੁਤ ਵੱਡੇ ਸੇਵਾਦਾਰ ਨੇ, ਉਹਨਾਂ ਸਾਰਿਆਂ ਰਲ ਕੇ ਵਿਰਸਾ ਸੰਭਾਲ gatka ਅਖਾੜਾ ਜਿਹੜਾ ਸਾਲਾਨਾ ਕਰਾਉਂਦੇ ਨੇ, ਉਹ ਮੁਕਾਬਲਾ ਅੱਜ ਇੱਥੇ ਆਰੰਭਿਆ। ਇਹਦੇ ਵਿੱਚ ਲਗਭਗ 14 ਟੀਮਾਂ ਭਾਗ ਲੈ ਰਹੀਆਂ ਨੇ। 8 ਟੀਮਾਂ 'ਚੋਂ ਫਾਈਟ ਦੀਆਂ ਨੇ ਔਰ ਬਾਕੀ ਡੈਮੋਸਟ੍ਰੇਸ਼ਨ ਦੀਆਂ ਨੇ, ਵਿੱਚ ਕੁਝ ਗੈਸਟ ਆਈਟਮਸ ਵੀ ਹੈਗੇ ਨੇ। ਸੋ ਇਹ ਜਿਹੜਾ ਸਾਡਾ ਇਨੀਸ਼ੀਏਟਿਵ ਆ, ਇਹ ਇਸ ਚੀਜ਼ ਦਾ ਹੈ ਕਿ ਬੱਚਿਆਂ ਵਿੱਚੋਂ ਬੁਰੀਆਂ ਆਦਤਾਂ, ਨਸ਼ੇ, ਵਿਸ਼ੇ ਜਾਂ ਹੋਰ ਇਹੋ ਜਿਹੀਆਂ ਜਿੰਨੀਆਂ ਵੀ ਅਲਾਮਤਾਂ ਅੱਜ ਪੈਦਾ ਹੋਈਆਂ ਨੇ, ਸਭ ਤੋਂ ਵੱਡਾ ਨਸ਼ਾ ਤੇ ਮੋਬਾਈਲ ਦਾ ਲੱਗ ਗਿਆ, ਵੀ ਇਹਨਾਂ ਤੋਂ ਹਟ ਕੇ ਬੱਚੇ ਪ੍ਰੈਕਟੀਕਲ ਵਾਲੇ ਪਾਸੇ ਪੈਣ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖਣ। ਔਰ ਨਾਲ ਦੀ ਨਾਲ ਅਸੀਂ ਜਿੱਥੇ ਗੁਰਮਤਿ ਦੇ ਨਾਲ ਜੋੜਦੇ ਹਾਂ ਕਿ ਗੁਰਮਤਿ ਅੱਜ ਕੱਲ੍ਹ ਕਿਉਂਕਿ ਆਉਣ ਵਾਲੀ ਪੀੜ੍ਹੀ ਜਿਹੜੀ ਧਰਮ ਨਾਲੋਂ ਟੁੱਟਦੀ ਜਾਂਦੀ ਆ, ਧਰਮ ਨਾਲੋਂ ਟੁੱਟਣ ਕਰਕੇ ਪੀੜ੍ਹੀ ਦੇ ਵਿੱਚ ਬਹੁਤ ਸਾਰੇ ਵਿਕਾਰ ਪੈਦਾ ਹੋ ਗਏ। ਸਭ ਤੋਂ ਪਹਿਲਾਂ ਤੇ ਸਹਿਜ ਹੀ ਕੋਈ ਨਹੀਂ ਰਿਹਾ, ਬੱਚੇ ਮਾਂ-ਬਾਪ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਇੰਨੇ ਆਪ ਹੁਦਰੇ ਹੋ ਗਏ ਨੇ। ਤੇ ਇਹ ਜਿੰਨਾ ਚਿਰ ਧਰਮ ਦੇ ਜਾਬਤੇ 'ਚ ਨਹੀਂ ਰਹਿਣਗੇ, ਭਾਵੇਂ ਕਿਸੇ ਕੋਈ ਵੀ ਧਰਮ ਹੋਵੇ, ਉਹਦੇ ਜਾਬਤੇ 'ਚ ਨਹੀਂ ਰਹਿਣਗੇ, ਓਨਾ ਚਿਰ ਬੱਚੇ ਜਿਹੜੇ ਆ ਉਹ ਸਾਡੇ ਆਗਿਆਕਾਰ ਨਹੀਂ ਹੋਣਗੇ। ਉਸ ਦੇ ਨਾਲ ਨਾਲ ਕਿਉਂਕਿ ਗੁਰਬਾਣੀ 'ਚ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੀ ਬਖਸ਼ਿਸ਼ ਕੀਤੀ ਆ ਗੁਰਬਾਣੀ, ਉਹਦੇ ਵਿੱਚ ਸਾਨੂੰ ਕਿਹਾ ਗੁਰ ਪ੍ਰਸਾਦੀ ਵਿਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਣ। ਅਸੀਂ ਨਾਲ ਪੜ੍ਹਾਈ 'ਤੇ ਬਹੁਤ ਜ਼ੋਰ ਦਿੰਦੇ ਹਾਂ।
ਕਿ ਜਿੰਨੇ ਬੱਚੇ ਅਖਾੜੇ 'ਚ ਆਉਂਦੇ ਨੇ, ਉਹ ਪੜ੍ਹਾਈ ਪਹਿਲੋਂ, ਉਸ ਤੋਂ ਬਾਅਦ ਗੁਰਮਤਿ ਤੇ gatka. ਸੋ ਇਸ ਕਰਕੇ ਸਾਡਾ ਇਹ ਜਿਹੜਾ ਹਮੇਸ਼ਾ ਪ੍ਰਯਤਨ ਇਹ ਰਹਿੰਦਾ ਹੈ ਕਿ ਜਿੰਨੀਆਂ ਵੀ, ਜਿਸ ਤਰ੍ਹਾਂ ਸਾਡੀ ਇੱਥੇ ਕਮੇਟੀ ਬੜੀ ਜਾਗਰੂਕ ਆ, ਬੜੇ ਸਿਆਣੇ ਸਿੰਘ ਨੇ ਸਾਰੇ, ਔਰ ਇਹਨਾਂ ਦੇ ਜਿਸ ਤਰ੍ਹਾਂ ਇਹ ਹੱਥ ਪੱਲਾ ਜੋੜ ਕੇ, ਵੈਸੇ ਤੇ ਇਹਨਾਂ 'ਚ ਵੈਸੇ ਬੜਾ ਉਤਸ਼ਾਹ ਆ, ਸਾਡੀ ਇਹ ਕੋਸ਼ਿਸ਼ ਰਹਿੰਦੀ ਆ ਕਿ ਇਹੋ ਜਿਹੇ ਮੁਕਾਬਲੇ ਕਰਾਏ ਜਾਣ ਜਿਸ ਦੇ ਨਾਲ ਆਉਣ ਵਾਲੀ ਪੀੜ੍ਹੀ ਜਿਹੜੀ ਆ, ਜਿੱਥੇ ਧਰਮ ਨਾਲ ਜੁੜੇ, ਉੱਥੇ ਵਿਦਿਆ ਨਾਲ ਜੁੜੇ, ਉੱਥੇ ਇਸ ਮਾਰਸ਼ਲ ਆਰਟ ਦੇ ਨਾਲ ਜੁੜੇ। ਕਿਉਂਕਿ ਇਹ ਕੋਈ ਜਿਹੜੀ ਮਾਰਸ਼ਲ ਆਰਟ gatka ਹੈ ਨਾ, ਇਹ ਕੋਈ ਆਮ ਸਧਾਰਨ ਮਾਰਸ਼ਲ ਆਰਟ ਨਹੀਂ ਗਾ। ਇਹ ਨਾ ਕੋਈ ਧਰਮ ਯੁੱਧ, ਇਹ ਕੋਈ ਯੁੱਧ ਕਲਾ ਵੀ ਨਹੀਂ ਗੀ, ਇਹ ਕੋਈ ਸ਼ਸਤਰ ਵਿੱਦਿਆ ਵੀ ਨਹੀਂ ਗੀ, ਇਹ ਕੋਈ ਡਿਫੈਂਸ ਦੀ ਗੇਮ ਵੀ ਨਹੀਂ ਗੀ। ਇਹ ਇੱਕ ਧਰਮ ਯੁੱਧ ਕਲਾ ਹੈ। ਧਰਮ ਯੁੱਧ ਤੇ ਸਧਾਰਨ ਯੁੱਧ ਹਮੇਸ਼ਾ ਵੱਖਰੇ ਹੁੰਦੇ ਨੇ। ਸਧਾਰਨ ਯੁੱਧ ਦੇ ਵਿੱਚ ਤੇ ਇਹ ਹੁੰਦਾ ਹੈ ਕਿ ਜਿੱਤਣਾ ਮੈਂ ਦਿਸ ਵੇ that ਵੇ, ਉਹਦੇ ਵਿੱਚ ਆਲ is fair ਜਿੱਦਾਂ ਕਹਿੰਦੇ ਹੁੰਦੇ ਆ ਇਨ ਲਵ ਐਂਡ ਵਾਰ, ਵੀ ਉਹਦੇ 'ਚ ਸਭ ਕੁਝ ਹੀ ਹੈਗਾ। ਲੇਕਿਨ ਧਰਮ ਯੁੱਧ ਦੇ ਵਿੱਚ ਇਹ ਨਹੀਂ ਆ। ਧਰਮ ਯੁੱਧ ਦੇ ਕਾਨੂੰਨ ਨੇ। ਸਾਨੂੰ ਗੁਰੂ ਸਾਹਿਬ ਜੀ ਨੇ ਕਿਹਾ, ਭੱਜੇ ਜਾਂਦੇ ਤੇ ਪਿੱਛੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਜ਼ਖਮੀ ਤੇ ਵਾਰ ਨਹੀਂ ਕਰਨਾ, ਦਰ ਆਏ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ। ਸੋ ਇਸ ਕਰਕੇ ਇਹ ਧਰਮ ਯੁੱਧ ਦੇ ਬੜੇ ਜ਼ਿਆਦਾ ਅਸੂਲ ਨੇ। ਇਸੇ ਕਰਕੇ ਭਾਈ ਕਨ੍ਹਈਆ ਜੀ ਮੁਸਲਮਾਨਾਂ ਨੂੰ ਵੀ ਪਾਣੀ ਪਿਆਉਂਦੇ ਰਹੇ ਤੇ ਸਿੰਘਾਂ ਨੂੰ ਵੀ ਪਿਆਉਂਦੇ ਰਹੇ ਜੰਗ ਦੇ ਮੈਦਾਨ ਦੇ ਵਿੱਚ। ਤੇ ਸਿੰਘਾਂ ਆਣ ਕੇ ਕਿਹਾ ਸੀ ਕਿ ਮਹਾਰਾਜ, ਜਿਨ੍ਹਾਂ ਨੂੰ ਅਸੀਂ ਵੱਢ ਫੱਟ ਕਰਦੇ ਹਾਂ, ਉਹਨਾਂ ਨੂੰ ਇਹ ਜਲ ਛਕਾਉਂਦੇ ਨੇ ਨਾਲ, ਤੇ ਇਸ ਕਰਕੇ ਉਹ ਫਿਰ ਲੜਨ ਲੱਗ ਪੈਂਦੇ ਨੇ। ਤੇ ਗੁਰੂ ਸਾਹਿਬ ਨੇ ਕਿਹਾ ਵੀ ਦੱਸ ਬਈ ਤੂੰ ਕਿਉਂ ਕਰਦਾ ਹੈ, ਮੁਗਲਾਂ ਨੂੰ ਜਲ ਕਿਉਂ ਛਕਾਉਂਦੇ ਹੋ? ਉਹਨਾਂ ਕਿਹਾ, ਮਹਾਰਾਜ, ਮੈਂ ਨਾ ਮੁਗਲਾਂ ਨੂੰ ਛਕਾਇਆ ਤੇ ਨਾ ਸਿੰਘਾਂ ਨੂੰ ਛਕਾਇਆ, ਮੈਂ ਤੇ ਜਿਹਦੇ ਮੂੰਹ 'ਚ ਵੀ ਪਾਣੀ ਪਾਇਆ ਮੈਨੂੰ ਤੇਰਾ ਹੀ ਮੂੰਹ ਨਜ਼ਰ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ। ਉਹਨਾਂ ਕਿਹਾ, ਸ਼ਾਬਾਸ਼, ਮਨੁੱਖਤਾ ਦਾ ਅਸੂਲ ਇਹ ਆ ਕਿ ਜੰਗ ਦੇ ਮੈਦਾਨ ਦੇ ਵਿੱਚ ਵੀ ਤੁਹਾਡੀ ਮਨੁੱਖਤਾ ਜਿਹੜੀ ਉਹ ਕਾਇਮ ਰਹਿਣੀ ਚਾਹੀਦੀ ਹੈ। ਸੋ ਇਸ ਕਰਕੇ ਅਸੀਂ ਧਰਮ ਯੁੱਧ ਕਲਾ ਜਿਹੜੀ ਉਹ ਸਿਖਾਉਂਦੇ ਆ। ਗੁਰੂ ਸਾਹਿਬ ਜੀ ਨੇ ਭਾਈ ਕਨ੍ਹਈਆ ਜੀ ਨੂੰ ਮਲਮ ਪੱਟੀ ਦੀ ਡੱਬੀ ਵੀ ਦਿੱਤੀ ਵੀ ਸ਼ਾਬਾਸ਼, ਜਿੱਥੇ ਜਲ ਛਕਾਉਣਾ ਉੱਥੇ ਮਲਮ ਪੱਟੀ ਵੀ ਕਰਿਆ ਕਰ। ਸੋ ਸਾਡਾ ਇਹ ਆ ਕਿ ਧਰਮਾਂ ਦੇ ਵਿੱਚ ਆਪਸੀ ਜਿਹੜਾ ਤਫਰਕਾ ਵੱਧਦਾ ਜਾਂਦਾ ਉਹ ਨਾ ਵਧੇ, ਆਪਸ ਦੇ ਵਿੱਚ ਧਰਮ ਨੇੜੇ ਰਹਿਣ ਔਰ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਰਲ ਮਿਲ ਕੇ ਖੁਸ਼ੀਆਂ ਮੰਨਣ।